ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjan ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚਲੋ ਅੱਜ ਗੱਲ ਕਰੀਏ maa boli punjabi ਦੀ। ਇੱਕ ਹੋਰ ਗੱਲ, ਚੰਗੇ ਸਾਫਟਵੇਅਰ ਦੀ ਘਾਟ ਕਾਰਨ punjabi ਲਿਖਣ ਵਿੱਚ ਹੋਈਆਂ ਕੁਤਾਹੀਆਂ ਨੂੰ ਕਿਰਪਾ ਕਰਕੇ ਨਜ਼ਰਅੰਦਾਜ਼ ਕਰ ਦੇਣਾ। ਇੱਕ ਆਨਲਾਈਨ ਰਿਪੋਰਟ ਦੇ ਅਨੁਸਾਰ ਇੱਕ ਭਵਿੱਖਬਾਣੀ ਹੈ ਕਿ punjabi ਭਾਸ਼ਾ ਆਉਂਦੇ 50 ਸਾਲਾਂ ਵਿੱਚ ਅਲੋਪ ਹੋ ਜਾਵੇਗੀ। ਆਓ ਇਸ ਕੌੜੀ ਸੱਚਾਈ ਦੇ ਕਾਰਨਾਂ ਨੂੰ ਵਿਚਾਰਨ ਦੀ ਕੋਸ਼ਿਸ਼ ਕਰੀਏ। ਇਹਦਾ ਪਹਿਲਾ ਕਾਰਨ ਹੈ ਪੰਜਾਬ ਦੇ ਸਿੱਖਿਆ ਸੰਸਥਾਨਾਂ ਵਿੱਚ punjabi ਭਾਸ਼ਾ ਨੂੰ ਬਣਦਾ ਸਥਾਨ ਨਾ ਦੇਣਾ ਅਤੇ ਉਸ ਨਾਲ ਮਤਰੇਆ ਸਲੂਕ ਕਰਨਾ। ਅੱਜ ਕੱਲ੍ਹ ਪੰਜਾਬ ਦੇ ਬਹੁਤ ਸਾਰੇ ਨਿੱਜੀ ਅਤੇ ਗੈਰ ਸਰਕਾਰੀ ਸਕੂਲਾਂ ਵਿੱਚ punjabi ਅਤੇ ਹਿੰਦੀ ਭਾਸ਼ਾ ਵਿੱਚੋਂ ਇੱਕ ਨੂੰ ਚੁਣਨ ਦਾ ਰੁਝਾਨ ਪੈਦਾ ਹੋ ਗਿਆ ਹੈ, ਜੋ ਕਿ ਆਉਣ ਵਾਲੇ ਸਮੇਂ ਵਿੱਚ punjabi ਭਾਸ਼ਾ ਲਈ ਬਹੁਤ ਮਾਰੂ ਸਿੱਧ ਹੋ ਸਕਦਾ ਹੈ। ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਕਿਤਾਬਾਂ ਵਿੱਚ ਵਰਣਮਾਲਾ ਤੋਂ ਲੈ ਕੇ punjabi ਇਤਿਹਾਸ ਅਤੇ punjabi ਸਾਹਿਤ ਨੂੰ ਵੀ ਗੰਧਲਾ ਕੀਤਾ ਜਾ ਰਿਹਾ ਹੈ। ਮਾਪਿਆਂ ਦੀ ਆਪਣੇ ਬੱਚੇ ਨੂੰ punjabi ਬੋਲੀ ਤੋਂ ਦੂਰ ਰੱਖ ਕੇ ਉਚੇਚੇ ਤੌਰ 'ਤੇ ਅੰਗਰੇਜ਼ੀ ਬੋਲੀ ਸਿਖਾਉਣ ਦੀ ਹੋੜ ਵੀ ਇਸ ਬਦਸ਼ਗਨੀ ਖ਼ਬਰ ਦੀ ਜੀ ਹਜ਼ੂਰੀ ਕਰਦੀ ਨਜ਼ਰ ਆਉਂਦੀ ਹੈ। ਸਿੱਖ ਕਿਸਾਨਾਂ ਦੀ ਸ਼ਹਿਰੀ ਸ਼ੈਲੀ ਵਿੱਚ ਢਲਣ ਦੀ ਮਾਰੂ ਮਾਨਸਿਕਤਾ punjabi ਬੋਲੀ ਲਈ ਅੱਤ ਦਰਜੇ ਦੀ ਘਾਤਕ ਸਿੱਧ ਹੋ ਰਹੀ ਹੈ। ਅੱਜ ਕੱਲ੍ਹ ਊੜਾ ਐੜਾ ਈੜੀ ਤੋਂ ਪਹਿਲਾਂ ABC ਸਿੱਖਣ ਅਤੇ ਸਿਖਾਉਣ ਦਾ ਚਾਅ ਪੰਜਾਬੀਆਂ ਉੱਤੇ ਜ਼ਿਆਦਾ ਭਾਰੂ ਹੈ। ਇਸ ਤੋਂ ਇਲਾਵਾ ਪੰਜਾਬ ਅੰਦਰ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਮੁਹਿੰਮ ਛੇੜੀ ਜਾ ਰਹੀ ਹੈ, ਜਿਸ ਵਿੱਚ punjabi ਬੋਲੀ ਨੂੰ ਸਿਰਫ punjabi ਸਿੱਖਾਂ ਦੀ ਬੋਲੀ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ। ਜੇ ਬਿਹਾਰ, ਬੰਗਾਲ, ਮਹਾਰਾਸ਼ਟਰ ਵਿੱਚ ਵਸਣ ਵਾਲੇ ਲੋਕ ਕਰਮਵਾਰ ਬਿਹਾਰੀ, ਬੰਗਾਲੀ ਜਾਂ ਮਰਾਠੀ ਹੋ ਸਕਦੇ ਹਨ, ਤਾਂ ਪੰਜਾਬ ਰਾਜ ਵਿੱਚ ਵਸਣ ਵਾਲੇ ਸਾਰੇ ਲੋਕਾਂ ਦੀ ਇੱਕ ਮਾਂ ਬੋਲੀ punjabi ਕਿਉਂ ਨਹੀਂ ਹੋ ਸਕਦੀ? punjabi ਜਿੰਨੀ ਸਿੱਖਾਂ ਦੀ ਹੈ, ਉਨੀ ਹੀ ਪੰਜਾਬ ਵਿੱਚ ਵਸਦੇ ਹੋਰ ਧਰਮਾਂ ਦੀ ਵੀ ਹੈ। ਅੱਜ ਕੱਲ੍ਹ ਸਾਡੇ ਸਮਾਜ ਦੇ ਅੰਦਰ ਸਿੱਖ ਬੱਚੇ, ਉਚੇਚੇ ਤੌਰ 'ਤੇ ਦਿੱਲੀ ਅਤੇ ਪੰਜਾਬੋਂ ਬਾਹਰ ਹੋਰ ਥਾਵਾਂ 'ਤੇ ਵਸਣ ਵਾਲੇ ਸਿੱਖ, punjabi ਬੋਲੀ ਨਾਲੋਂ ਉਸ ਸਥਾਨ 'ਤੇ ਰਹਿਣ ਵਾਲੀ ਬੋਲੀ ਨੂੰ ਵੱਧ ਤਰਜੀਹ ਦਿੰਦੇ ਹਨ, ਜਿਸ ਕਰਕੇ ਇੱਕ ਗੱਲ ਸਮਝ ਨਹੀਂ ਪੈਂਦੀ ਕਿ ਜਿਹੜੇ ਸਿੱਖ ਬੱਚੇ ਨੂੰ punjabi ਬੋਲਣੀ, ਪੜ੍ਹਨੀ ਅਤੇ ਲਿਖਣੀ ਨਹੀਂ ਆਉਂਦੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਕਿਸ ਤਰ੍ਹਾਂ ਪੜ੍ਹੇਗਾ ਅਤੇ ਵਿਚਾਰੇਗਾ? ਇਸ ਤੋਂ ਇਲਾਵਾ punjabi ਬੋਲੀ ਬੋਲਣ ਵਾਲੇ ਨੂੰ ਹਮੇਸ਼ਾ ਅਨਪੜ੍ਹ ਅਤੇ ਗਰੀਬ ਤਬਕੇ ਦਾ ਸਮਝ ਲਿਆ ਜਾਂਦਾ ਹੈ। ਅਸੀਂ ਅੰਗਰੇਜ਼ੀ ਜਾਂ ਹਿੰਦੀ ਭਾਸ਼ਾ ਵਿੱਚ ਗੱਲ ਕਰਨ ਸਮੇਂ ਜ਼ਿਆਦਾ ਸੁਰੱਖਿਅਤ ਅਤੇ ਮਾਣਯੋਗ ਮਹਿਸੂਸ ਕਰਦੇ ਹਾਂ, ਜਦੋਂ ਕਿ ਉਸੇ punjabi ਬੋਲੀ ਵਿੱਚ ਗਾਏ ਜਾਂਦੇ ਗਾਣੇ ਉੱਤੇ ਅਸੀਂ ਕਿਸੇ ਵੀ ਥਾਂ 'ਤੇ ਬੇਢੰਗਾ ਨਾਚ ਨੱਚਦੇ ਹਾਂ। ਕੀ ਗੁਰਾਂ ਦੀ ਵਰੋਸਾਈ ਇਸ punjabi ਬੋਲੀ ਦਾ ਦਰਜਾ ਅਸੀਂ ਇੰਨਾ ਨੀਵਾਂ ਕਰ ਦਿੱਤਾ ਹੈ? ਆਮ ਤੌਰ 'ਤੇ ਇਹ ਸੋਚ ਲਿਆ ਜਾਂਦਾ ਹੈ ਕਿ ਫਿਲਮੀ ਗੀਤ ਸੰਗੀਤ ਵਿੱਚ ਵੱਜਦੇ punjabi ਗਾਣੇ punjabi ਬੋਲੀ ਦਾ ਨਾਂ ਉੱਚਾ ਕਰਨ ਦੇ ਨਾਲ ਇਸ ਨੂੰ ਪੂਰੀ ਦੁਨੀਆ ਵਿੱਚ ਪਹੁੰਚਾ ਰਹੇ ਹਨ। ਸ਼ਾਇਦ ਇਹ ਮਾਧਿਅਮ ਇਸ ਕੰਮ ਲਈ ਬਹੁਤ ਵਧੀਆ ਵੀ ਹੈ, ਪਰ ਕੀ ਇਹ ਮਨੋਰਥ ਸੱਭਿਆਚਾਰਕ ਗਾਣੇ ਗਾ ਕੇ ਪੂਰਾ ਨਹੀਂ ਕੀਤਾ ਜਾ ਸਕਦਾ? ਕਿਉਂ ਫਿਲਮੀ ਗਾਣੇ ਵਿੱਚ ਅਸ਼ਲੀਲਤਾ ਨੂੰ ਪ੍ਰਗਟਾਉਣ ਵੇਲੇ ਹੀ punjabi ਬੋਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ? ਇਸ ਪ੍ਰਤੀ ਸਾਨੂੰ ਖੁਦ ਨੂੰ ਵੀ ਅਤੇ ਆਪਣੇ ਪਰਿਵਾਰ ਨੂੰ ਵੀ ਜਾਗਰੂਕ ਕਰਨ ਦੀ ਲੋੜ ਹੈ।
ਇਸ ਵੀਡੀਓ ਵਿੱਚ ਪ੍ਰਗਟਾਏ ਵਿਚਾਰਾਂ ਨਾਲ ਜੇ ਤੁਸੀਂ ਥੋੜ੍ਹੇ ਜਿਹੇ ਵੀ ਸਹਿਮਤ ਹੋ, ਤਾਂ ਆਓ ਇੱਕ ਹੰਭਲਾ ਮਾਰੀਏ punjabi boli ਨੂੰ ਬਚਾਉਣ ਦਾ ਤੇ ਉਸ ਦਾ ਮਾਣ ਉਸ ਨੂੰ ਵਾਪਸ ਦੇਣ ਦਾ।